ਰਾਗ ਰਤਨ ਪਰਵਾਰ ਪੁਰੀਆਂ, ਸ਼ਬਦ ਗਾਵਣ ਆਈਆਂ। ਸ਼ਬਦੋ ਤਾਂ ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ। ਕਹੈ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ ਮਨ ਮੇਰੇ। ਦੂਖ ਸਭ ਵਿਸਾਰਨਾ, ਅੰਗੀਕਾਰ ਹੋ ਕਰੇ ਤੇਰਾ, ਕਾਰਜ ਸਭ ਸਵਾਰਨਾ। ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨਹੁ ਵਿਸਾਰੀ। ਕਹੈ ਨਾਨਕ ਮਨ ਮੇਰੇ, ਸਦਾ ਰਹੋ ਹਰ ਨਾਲੇ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ, ਘਰ ਤਾਂ ਤੇਰੈ ਸਭ ਕਿਛ ਹੈ, ਜਿਸ ਦੇਹਿ ਸੋ ਪਾਵਈ। ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵਈ। ਨਾਮ ਜਿਨ ਕੈ ਮਨ ਵਸਿਆ, ਵਾਜੇ ਸ਼ਬਦ ਘਣੇਰੇ। ਕਹੈ ਨਾਨਕ ਸੱਚੇ ਸਾਹਿਬ, ਕਿਆ ਨਾਹੀ ਘਰ ਤੇਰੈ। ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆ। ਕਰ ਸ਼ਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆ। ਸਦਾ ਕੁਰਬਾਨ ਕੀਤਾ ਗੁਰੂ ਵਿਟਹੁ, ਜਿਸ ਦੀਆਂ ਇਹ ਵਡਿਆਈਆਂ। ਕਹੈ ਨਾਨਕ ਸੁਣੋ ਸੰਤੋ ਹੋ, ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਜ ਸ਼ਬਦ ਤਿਤ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ, ਕਲਾ ਜਿਤ ਕਰ ਧਾਰੀਆ। ਪੰਜ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ, ਧੁਰ ਕਰਮ ਪਾਇਆ ਤੁਧ ਜਿਨ ਕੋ। ਸੇ ਨਾਮ ਹਰ ਕੈ ਲਾਗੇ। ਕਹੈ ਨਾਨਕ ਤੈ ਸੁਖ ਹੋਆ, ਤਿਤ ਘਰ ਅਨਹਦ ਵਾਜੀ। ਆਨੰਦ ਸੁਣੋ ਵਡ ਭਾਗੀ ਹੋ, ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਸੂ। ਦੂਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸੰਤ ਸਾਜਨ ਭਏ ਸਰਸੇ, ਪੂਰੇ ਗੁਰ ਤੇ। ਸੁਣ ਤੇ ਪਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂੰ। ਸੁਣ ਤੇ ਪਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂੰ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲ ਚੰਗਿਆਈਆਂ ਬੁਰਿਆਈਆਂ, ਵਾਚੈ ਧਰਮ ਹਦੂਰ। ਕਰਮੀ ਆਪੋ ਆਪਣੇ ਕੇ ਨੇੜੈ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸ਼ਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ। ਜਿਨੀ ਨਾਮ ਧਿਆਇਆ ਗਏ ਮਸ਼ਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ ਤੁਮ ਤੁਮਰੀ ਕਿਰਪਾ ਮੈਂ ਸੂਖ ਘਨੇਰੇ, ਕੋਈ ਨ ਜਾਣੈ। ਅੱਧੇ ਇੱਧਰ ਆਇਆ ਕਰੋ, ਅੱਧੇ ਇੱਧਰ ਆਇਆ, ਪਿੱਛੇ ਆ ਜੀ। ਜਥੇਦਾਰ, ਅੱਧੇ ਇੱਧਰ ਖੜਾ ਲਿਆ ਕਰੋ। ਸਗਲ ਸਮਗਰੀ ਤੁਮਰੈ ਸੂਤਰ ਧਾਰੀ, ਹੋਏ ਸੋ ਆਗਿਆ। ਤੁਮਰੀ ਗਤ ਮਿਤ ਤੁਮ ਹੀ ਜਾਣੀ, ਨਾਨਕ ਦਾਸ ਜੀ ਤੁਧ ਆਗੇ ਅਰਦਾਸ ਹਮਾਰੀ। ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ। ਵਾਹਿਗੁਰੂ ਵਾਹਿਗੁਰੂ ਜੀ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ 10ਵੀਂ। ਪ੍ਰਿਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈਂ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੇ ਹੋਈ ਸਹਾਏ। ਅਰਜਨ ਹਰਗੋਬਿੰਦ ਨਉ ਸਿਮਰੋ ਸ੍ਰੀ ਹਰਿ ਰਾਏ, ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧ ਆਵੈ ਧਾਏ, ਸਭ ਥਾਈਂ ਹੋਏ ਸਹਾਏ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈਂ ਹੋਏ ਸਹਾਏ। ਦਸਾਂ ਪਾਤਸ਼ਾਹੀਆਂ ਦੀ ਜੋਤ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਪਾਠ ਦਰਸ਼ਨ ਦੀਦਾਰ ਜੀ ਕਾ ਧਿਆਨ ਧਰ ਕੇ ਬੋਲੋ ਜੀ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹਠੀਆਂ, ਜਪੀਆਂ, ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਤੇਗ ਵਾਹੀ, ਦੇਖ ਕੇ ਅਣਡਿੱਠ ਕੀਤਾ, ਤਿਨ੍ਹਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ।
ਜਿਨ੍ਹਾਂ ਸਿੰਘ ਸਿੰਘਣੀਆਂ ਭੁਝੰਗੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਤਨ ਆਰਿਆਂ ਨਾਲ ਚਿਰਵਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ। ਪੰਜਾਂ ਤਖਤਾਂ, ਸਰਬੱਤ ਗੁਰਦੁਆਰਿਆਂ, ਗੁਰਧਾਮਾਂ, ਸਰੋਵਰਾਂ, ਜੋੜ ਮੇਲਿਆਂ ਜੀ ਕੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ। ਪ੍ਰਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਨਾਮ ਚਿਤ ਆਵੈ, ਚਿਤਾਵਣ ਕਾ ਸਦਕਾ ਸਰਬ ਸੁਖ ਹੋਵੈ। ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰੱਛਿਆ ਰਿਆਇਤ, ਦੇਗ ਤੇਗ ਫਤਿਹ। ਬਿਰਦ ਕੀ ਪੈਜ ਪੰਥ ਕੀ ਜੀਤ, ਸ੍ਰੀ ਸਾਹਿਬ ਜੀ ਸਹਾਇ। ਖਾਲਸੇ ਜੀ ਕੇ ਬੋਲ ਬਾਲੇ ਬੋਲੋ ਜੀ। ਬਖਸ਼ੋ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਸਾਹੋ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ। ਸ਼੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਦਰਸ਼ਨ ਇਸ਼ਨਾਨ, ਚੌਂਕੀਆਂ ਨਿਸ਼ਾਨ ਬੂੰਗੇ, ਜੁਗੋ ਜੁਗ ਅਟਲ ਧਰਮ ਕਾ ਜੈ ਜੈਕਾਰ ਬੋਲੋ ਜੀ। ਆਪ ਜੀ ਦੇ ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ, ਮੱਤ ਪਤ ਦਾ ਰਾਖਾ ਆਪ ਵਾਹਿਗੁਰੂ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਪਾਤਸ਼ਾਹ, ਮੀਰੀ ਪੀਰੀ ਦੇ ਮਾਲਕ ਸੱਚੇ ਪਾਤਸ਼ਾਹ ਜੀਓ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਧੰਨ ਧੰਨ ਆਦਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀਓ। ਆਪ ਜੀ ਕੇ ਹਜੂਰ ਚਰਨਾਂ ਕਮਲਾਂ ਪਾਸ ਅਰਦਾਸ ਬੇਨਤੀ ਜੋਦੜੀ ਹੈ। ਆਪ ਜੀ ਦੇ ਦਰੋਂ ਘਰੋਂ ਬਰੋਸਾਏ ਮਹਾਪੁਰਸ਼ ਧੰਨ ਧੰਨ ਸੰਤ ਬਾਬਾ ਨਰੈਣ ਸਿੰਘ ਜੀ, ਧੰਨ ਧੰਨ ਸੰਤ ਬਾਬਾ ਪਾਲਾ ਸਿੰਘ ਜੀ ਮਹਾਪੁਰਸ਼ ਕੰਡਿਆਲ ਵਾਲੇ, ਮਹਾਂਪੁਰਖਾਂ ਦੇ ਪਵਿੱਤਰ ਪਾਵਨ ਸਥਾਨ ਗੁਰਦੁਆਰਾ ਅੰਗੀਠਾ ਸਾਹਿਬ ਜੀ ਵਿਖੇ ਪਾਤਸ਼ਾਹ ਜੀ ਦਾ ਮੁੱਖ ਵਾਕ ਹੈ, ਜਿਨ੍ਹਾਂ ਸਾਸ ਗਰਾਸ ਨ ਵਿਸਰੈ ਹਰ ਨਾਮਾ ਮਨ ਮੰਤ, ਧੰਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ। ਆਪ ਜੀ ਦੇ ਦਰੋਂ ਘਰੋਂ ਵਰੋਸਾਏ ਮਹਾਪੁਰਸ਼, ਬਾਣੀ ਬਾਣੇ ਦੇ ਧਾਰਨੀ ਧੰਨ ਧੰਨ ਸੰਤ ਬਾਬਾ ਨਰੈਣ ਸਿੰਘ ਜੀ ਮਹਾਪੁਰਸ਼ਾਂ ਦੀ ਸਾਲਾਨਾ ਨਿੱਘੀ ਤੇ ਮਿੱਠੀ ਯਾਦ ਨੂੰ ਮਨਾਉਂਦੇ ਹੋਏ ਨਗਰ ਨਿਵਾਸੀ ਸੰਗਤਾਂ, ਇਲਾਕਾ ਨਿਵਾਸੀ ਸੰਗਤਾਂ, ਦੇਸ਼ਾਂ ਵਿਦੇਸ਼ਾਂ ਵਿੱਚ ਬੈਠੀਆਂ ਸੰਗਤਾਂ ਵੱਲੋਂ ਮਹਾਪੁਰਸ਼ਾਂ ਦੀ ਸਾਲਾਨਾ ਬਰਸ਼ੀ ਨੂੰ ਮੁੱਖ ਰੱਖ ਕੇ ਆਪ ਜੀ ਦੀ ਕਿਰਪਾ ਸਦਕਾ ਕੱਲ ਰੋਜ਼ ਤੋਂ 53 ਸ਼੍ਰੀ ਅਖੰਡ ਪਾਠ ਸਾਹਿਬ ਸਮੇਤ ਜਪਜੀ ਸਾਹਿਬ ਪ੍ਰਾਰੰਭ ਹੋਏ ਸਨ। ਆਪ ਜੀ ਦੀ ਕਿਰਪਾ ਸਦਕਾ ਬਾਣੀ ਆਦਿ ਤੋਂ ਮੱਧ ਭਾਗ ਤੱਕ ਪਹੁੰਚੀ ਹੈ। ਸੱਚੇ ਪਾਤਸ਼ਾਹ ਜੀਓ, ਸ਼ੁਰੂ ਤੋਂ ਮੱਧ ਭਾਗ ਤੱਕ ਬਾਣੀ ਪੜ੍ਹਦਿਆਂ ਗ੍ਰੰਥੀ ਸਿੰਘਾਂ ਤੋਂ ਲਗ ਕੰਨਾ ਵਾਧਾ ਘਾਟਾ ਭੁੱਲ ਚੁੱਕ ਮੁਆਫ ਕਰਨੀ, ਅੱਗੇ ਵਾਸਤੇ ਸੁੱਧ ਬਾਣੀ ਪੜ੍ਹਨ ਦੇ ਬਲ ਬਖਸ਼ਣੇ ਜੀ ਮਿਹਰਬਾਨ। ਜਿਸ ਤਰ੍ਹਾਂ ਆਪ ਜੀ ਨੇ ਆਦਿ ਤੋਂ ਮੱਧ ਤੱਕ ਕਿਰਪਾ ਕੀਤੀ ਹੈ, ਇਸ ਤਰ੍ਹਾਂ ਮੱਧ ਤੋਂ ਸਮਾਪਤੀਆਂ ਤੱਕ ਵੀ ਅੰਗ ਸੰਗ ਹੋ ਕੇ ਵਰਤਣਾ ਸੱਚੇ ਪਾਤਸ਼ਾਹ ਜੀਓ। ਗ੍ਰੰਥੀ ਸਿੰਘਾਂ ਨੂੰ ਬਾਣੀ ਪੜ੍ਹਨ ਦਾ ਬਲ ਬਖਸ਼ਣਾ, ਆਪ ਜੀ ਦੀ ਹਜ਼ੂਰੀ ਵਿੱਚ ਭੈ ਭਾਵਨਾ ਵਿੱਚ ਵਿਚਰਨ ਦਾ ਬਲ ਬਖਸ਼ਣਾ। ਇਸ ਵੇਲੇ ਸੱਚੇ ਪਾਤਸ਼ਾਹ ਜੀਓ, ਮੱਧ ਭਾਗਾਂ ਦੇ ਵਿੱਚ ਗਰੀਬ ਨਵਾਜ ਬਾਣੀ ਨੂੰ ਪਹੁੰਚਣ ਦੀਆਂ ਖੁਸ਼ੀਆਂ ਅੰਦਰ ਕੜਾਹ ਪ੍ਰਸ਼ਾਦ ਦੀ ਦੇਗ ਹਾਜ਼ਰ ਹੈ। ਭੋਗ ਲਾਓ ਕਰੀ ਪਾਕ ਸਲ ਸੋਚ ਪਵਿੱਤਰਾ, ਜੀ ਹੁਣ ਲਾਵੋ ਭੋਗ ਹਰ ਰਾਏ। ਸੱਚੇ ਪਾਤਸ਼ਾਹ ਜੀਓ, ਇਹਨਾਂ ਅਖੰਡ ਪਾਠਾਂ ਦੀ ਜਿਨ੍ਹਾਂ ਪਰਿਵਾਰਾਂ ਤੋਂ ਆਪ ਜੀ ਸੇਵਾ ਲੈ ਰਹੇ ਹੋ, ਪਹਿਲਾ ਅਖੰਡ ਪਾਠ ਦਵਿੰਦਰ ਸਿੰਘ ਪੁੱਤਰ ਬਲਦੇਵ ਸਿੰਘ ਰੌਲੀ ਨਗਰ, ਦੂਜਾ ਗੁਰਵਿੰਦਰ ਸਿੰਘ ਮੋਤਲੇ ਵਾਲਾ, ਤੀਜਾ ਗੁਰਪ੍ਰਤਾਪ ਸਿੰਘ ਕੁਲਗੜੀ, ਚੌਥਾ ਮਨਜੀਤ ਕੌਰ ਪੰਜਗਰਾਈ, ਪੰਜਵਾਂ ਸਿਮਰਜੋਤ ਸਿੰਘ ਅਮਰੀਕਾ ਭਿੰਡਰ ਕਲਾਂ, ਛੇਵਾਂ ਪਰਮਿੰਦਰ ਸਿੰਘ ਭਿੰਡਰ ਕਲਾਂ, ਸੱਤਵਾਂ ਬਲਕਰਨ ਸਿੰਘ ਕੈਨੇਡਾ, ਅੱਠਵਾਂ ਹੈਵਨਜੋਤ ਸਿੰਘ ਪੁੱਤਰ ਜਸਵੀਰ ਸਿੰਘ ਭਿੰਡਰ ਕਲਾਂ, ਨੌਵਾਂ ਸੰਤ ਬਾਬਾ ਨਰੈਣ ਸਿੰਘ ਜੀ ਦੀ ਯਾਦ ਵਿੱਚ ਅਮਰਜੀਤ ਸਿੰਘ ਭਿੰਡਰ ਕਲਾਂ, ਦਸਵਾਂ ਕੁਲਵੀਰ ਸਿੰਘ ਕੈਨੇਡਾ ਨਿਧਾਂ ਵਾਲਾ, 11ਵਾਂ ਹਰਮਨਜੋਤ ਕੌਰ ਕਾਕਾ ਜੋਰਾਜ ਸਿੰਘ ਕੈਨੇਡਾ ਭਿੰਡਰ ਕਲਾਂ, 13ਵਾਂ ਸਿਮਰਨ ਕੌਰ ਪਤਨੀ ਗੁਰਪ੍ਰੀਤ ਸਿੰਘ ਅਮਰੀਕਾ, 14ਵਾਂ ਜਸਵਿੰਦਰ ਕੌਰ ਅਮਰੀਕਾ, 15ਵਾਂ ਸਰਜੀਤ ਕੌਰ ਅਮਰੀਕਾ ਵਾਲੇ, 16ਵਾਂ ਅਮਨਦੀਪ ਸਿੰਘ ਮੋਗਾ, 17ਵਾਂ ਅਮਨਦੀਪ ਸਿੰਘ ਇੰਗਲੈਂਡ ਵਾਲੇ, 18ਵਾਂ ਸੰਤ ਬਾਬਾ ਨਰੈਣ ਸਿੰਘ ਜੀ ਦੀ ਯਾਦ ਵਿੱਚ ਮਾਤਾ ਤੇਜ ਕੌਰ ਮੋਗਾ, 19ਵਾਂ ਮਾਤਾ ਤੇਜ ਕੌਰ ਮੋਗਾ, 20ਵਾਂ ਜਗਤਾਰ ਸਿੰਘ ਰਾਜੇਆਣਾ, 21ਵਾਂ ਲਵਪ੍ਰੀਤ ਸਿੰਘ ਕੈਨੇਡਾ ਪੁੱਤਰ ਅਜਮੇਰ ਸਿੰਘ ਭਿੰਡਰ ਕਲਾਂ, 22ਵਾਂ ਬੀਬੀ ਸੁਖਵਿੰਦਰ ਕੌਰ ਜਰਮਨ ਵਾਲੇ, 23ਵਾਂ ਮਨਵਿੰਦਰ ਸਿੰਘ ਪੁੱਤਰ ਜਗਤਾਰ ਸਿੰਘ ਕੈਨੇਡਾ ਮਨਾਵਾਂ, 24ਵਾਂ ਕੁਲਵਿੰਦਰ ਸਿੰਘ ਬੁੱਟਰ 25ਵਾਂ ਕਸ਼ਮੀਰ ਕੌਰ ਅਮਰੀਕਾ, 26ਵਾਂ ਇੰਦਰਜੀਤ ਕੌਰ ਪਤਨੀ ਗੁਰਪਿੰਦਰ ਸਿੰਘ ਅਮਰੀਕਾ, 27ਵਾਂ ਗੁਰਜੋਤ ਸਿੰਘ ਪੁੱਤਰ ਪਿਆਰਾ ਸਿੰਘ ਤਤਾਰਗੇ ਵਾਲਾ, 28ਵਾਂ ਲਛਮਣ ਸਿੰਘ ਕੋਲੇ ਵਾਲਾ, 29ਵਾਂ ਦਿਲਪ੍ਰੀਤ ਸਿੰਘ ਕੈਨੇਡਾ ਰੌਲੀ ਨਗਰ, 30ਵਾਂ ਜਸਪ੍ਰੀਤ ਸਿੰਘ ਦੌਧਰ, 31ਵਾਂ ਹਰਮਨਦੀਪ ਕੌਰ ਜੀਤਵਾਲ, 32ਵਾਂ ਹਰਮੰਦਰ ਸਿੰਘ ਪੁੱਤਰ ਰਿਸ਼ਪਾਲ ਸਿੰਘ, 33ਵਾਂ ਰਾਜਵੀਰ ਕੌਰ ਪੁੱਤਰੀ ਰਿਸ਼ਪਾਲ ਸਿੰਘ ਨਗਰ ਰੌਲੀ, 34ਵਾਂ ਸੁਖਮੰਦਰ ਸਿੰਘ ਕੋਕਰੀ ਫੂਲਾ ਸਿੰਘ, 35ਵਾਂ ਯੁਵਰਾਜ ਸਿੰਘ ਬਾਸੀਆਂ ਬੇਟ, 36ਵਾਂ ਮਨਵੀਰ ਸਿੰਘ ਕੈਨੇਡਾ ਵਾਲੇ, 37ਵਾਂ ਜਗਦੀਪ ਸਿੰਘ ਹਿੱਸੋਵਾਲ ਨਗਰ, 38ਵਾਂ ਗਗਨਦੀਪ ਸਿੰਘ ਭਿੰਡਰ ਖੁਰਦ, 39ਵਾਂ ਲਖਵਿੰਦਰ ਸਿੰਘ ਲੋਪੋ ਸੇਵਾਦਾਰ ਕੈਨੇਡਾ, 40ਵਾਂ ਕੁਲਤਾਰ ਸਿੰਘ ਪੁੱਤਰ ਮਾਤਾ ਪ੍ਰੀਤਮ ਕੌਰ ਕੈਨੇਡਾ, 41ਵਾਂ ਰਮਨਦੀਪ ਕੌਰ ਪਤਨੀ ਮਨਪ੍ਰੀਤ ਸਿੰਘ ਕੈਨੇਡਾ, 42ਵਾਂ ਹਰਿੰਦਰ ਕੌਰ ਪਤਨੀ ਰਾਜਪਾਲ ਸਿੰਘ ਕੈਨੇਡਾ, 43ਵਾਂ ਬਬਨਦੀਪ ਸਿੰਘ ਪੁੱਤਰ ਭਗਵੰਤ ਸਿੰਘ ਕੈਨੇਡਾ, 44ਵਾਂ ਕਰਮਜੀਤ ਕੌਰ ਪਤਨੀ ਦੀਪ ਸਿੰਘ ਕੈਨੇਡਾ, 45ਵਾਂ ਸੁਖਵਿੰਦਰ ਕੌਰ ਬੱਲ ਕੈਨੇਡਾ, 46ਵਾਂ ਪਰਮਿੰਦਰ ਸਿੰਘ ਮੋਗਾ, 47ਵਾਂ ਹਰਪ੍ਰੀਤ ਕੌਰ ਕੈਨੇਡਾ, 48ਵਾਂ ਤੀਰਥ ਸਿੰਘ ਤਲਵੰਡੀ ਭੰਗੇਰੀਆਂ, 49ਵਾਂ ਕਮਲਜੀਤ ਸਿੰਘ ਫੌਜੀ ਮੋਗਾ, 50ਵਾਂ ਸੁਖਚੈਨ ਸਿੰਘ ਰਾਜਵਿੰਦਰ ਸਿੰਘ, 51ਵਾਂ ਗੁਰਜੀਤ ਸਿੰਘ ਦਲਜੀਤ ਸਿੰਘ ਤਤਾਰਗੇ ਵਾਲਾ, 52ਵਾਂ ਅਖੰਡ ਪਾਠ ਮਲਕੀਤ ਸਿੰਘ ਮੋਗਾ, 53ਵਾਂ ਹਰਮਨਦੀਪ ਕੌਰ ਕੈਨੇਡਾ ਪੁੱਤਰੀ ਗੁਰਜੀਤ ਸਿੰਘ ਨੰਬਰਦਾਰ ਰੌਲੀ ਨਗਰ। ਇਹਨਾਂ ਪਰਿਵਾਰਾਂ ਤੋਂ ਸੱਚੇ ਪਾਤਸ਼ਾਹ ਜੀਓ, ਆਪ ਜੀ ਪਹਿਲੀ ਲੜੀ ਵਿੱਚ ਅਖੰਡ ਪਾਠਾਂ ਦੀ ਸੇਵਾ ਲੈ ਰਹੇ ਹੋ। ਜਿਸ ਜਿਸ ਭਾਵਨਾ ਕਰਕੇ ਪਰਿਵਾਰਾਂ ਨੇ ਆਪ ਜੀ ਦੇ ਦਰ ਦਾ ਓਟ ਆਸਰਾ ਤੱਕਿਆ ਹੈ, ਆਪ ਜੀ ਨੇ ਦਰੋਂ ਘਰੋਂ ਸ਼ੁਭ ਭਾਵਨਾਵਾਂ ਪੂਰੀਆਂ ਕਰਨੀਆਂ। ਸੱਚੇ ਪਾਤਸ਼ਾਹ ਜੀਓ, ਇਹਨਾਂ ਸਮਾਗਮਾਂ ਵਿੱਚ ਸੇਵਾਦਾਰਾਂ ਨੂੰ ਮਨ ਬੁੱਧ ਚਿੱਤ ਕਰਕੇ ਸੇਵਾ ਕਰਨ ਦਾ ਬਲ ਬਖਸ਼ਣਾ। ਆਪ ਜੀ ਨੇ ਕਿਰਪਾ ਕਰਨੀ, ਈਰਖਾ ਨਿੰਦਿਆ ਚੁਗਲੀ ਦਵੇਸ਼ ਤੋਂ ਬਚਾ ਕੇ ਆਪਣੇ ਸੱਚੇ ਪਾਤਸ਼ਾਹ ਚਰਨਾਂ ਦਾ ਪਿਆਰ ਬਖਸ਼ਣਾ, ਬਾਣੀ ਦੀ ਦਾਤ ਬਖਸ਼ਣੀ, ਪੁੰਨ ਕਰਮ ਬਖਸ਼ਣੇ। ਸੱਚੇ ਪਾਤਸ਼ਾਹ ਜੀਓ, ਇਸ ਵੇਲੇ ਕਿਰਪਾ ਕਰੋ, ਜੋ ਮੱਧ ਭਾਗ ਤੇ ਸੰਗਤਾਂ ਪਹੁੰਚੀਆਂ ਹਨ, ਸਾਰੀਆਂ ਸੰਗਤਾਂ ਦੀ ਹਾਜ਼ਰੀ ਲੇਖੇ ਵਿੱਚ ਲਾਓ। ਕਿਰਪਾ ਕਰੋ, ਮੱਧ ਭਾਗ ਦੇ ਹੁਕਮਨਾਮੇ ਸਾਹਿਬ ਬਖਸ਼ ਕੇ ਸੰਗਤਾਂ ਨੂੰ ਕਿਰਤਾਰਥ ਕਰੋ। ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੇ, ਨਾਨਕ ਨਾਮ ਚੜ੍ਹਦੀ, ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਦੋਹਰਾ। ਆਗਿਆ ਭਈ ਅਕਾਲ ਕੀ, ਤਵੈ ਚਲ ਸਭ ਸਿੱਖਣ ਕੋ ਹੁਕਮ ਹੈ ਗੁਰੂ। ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ, ਜੋ ਪ੍ਰਭ ਕੋ ਮਿਲਿਓ ਚਹੈ ਖੋਜ। ਰਾਜ ਕਰੇਗਾ ਖਾਲਸਾ ਆਕੀ ਰਹੇ ਨ, ਖੁਆਰ ਹੋਏ ਸਭ ਮਿਲੈਂਗੇ ਬਚੇ ਸ਼ਰਨ। ਵਾਹਿਗੁਰੂ ਨਾਮ ਜਹਾਜ ਹੈ ਚੜੇ ਸੋ ਤਰੇ, ਜੋ ਸ਼ਰਧਾ ਕਰ ਸੇਵੰਦੇ ਗੁਰ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਲੋਕ। ਦ੍ਰਿਸ਼ਟੰਤ ਏਕੋ ਸੁਨਿਅੰਤ ਏਕੋ ਵਰਤੰਤ ਏਕੋ ਨਾਮ ਦਾਨ ਜਾਚੰਤ। ਨਾਨਕ ਦਿਆਲ ਪੁਰਖ ਕਿਰਪਾ ਕਰਹਿ। ਹਿਕ ਸੇਵੀ ਹਿਕ ਸੰਮਲਾ, ਹਰ ਇਕ ਸੋ ਪਹਿ ਅਰਦਾਸ। ਨਾਮ ਬਖਰ ਧਨ ਸੰਚਿਆ, ਨਾਨਕ ਸੱਚੀ ਰਾਸ। ਪੌੜੀ। ਪ੍ਰਭ ਦਿਆਲ ਬੇਅੰਤ ਪੂਰਨ ਇਕ ਇਹੋ। ਸਭ ਕਿਛ ਆਪੇ ਆਪ, ਦੂਜਾ ਕਹਾ ਕਿਹੋ। ਆਪ ਕਰਹੁ ਪ੍ਰਭ ਦਾਨ, ਆਪੇ ਆਪ ਲੇਹੁ। ਆਵਣ ਜਾਣਾ ਹੁਕਮ, ਸਭ ਨਿਹਚਲ ਤੁਧ ਥੇਹੁ। ਨਾਨਕ ਮੰਗੈ ਦਾਨ, ਕਰ ਕਿਰਪਾ ਨਾਮ ਦੇਹੁ। ਜੈਤਸਰੀ ਬਾਣੀ ਭਗਤਾ ਕੀ।
ਪਰਮ ਸਤਿਕਾਰਯੋਗ ਗੁਰੂ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੇਲੇ ਜੋ ਮਹਾਂਪੁਰਸ਼ਾਂ ਦੀ ਯਾਦ ਵਿੱਚ ਅਖੰਡ ਪਾਠ ਸਾਹਿਬ ਦੀਆਂ ਪਹਿਲੀਆਂ ਲੜੀਆਂ ਚੱਲ ਰਹੀਆਂ ਹਨ, ਜੋ ਅੱਜ ਮੱਧ ਭਾਗ ਦੇ ਵਿੱਚ ਗੁਰਬਾਣੀ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਨਾਲ ਅਸੀਸ ਨਾਲ ਪਹੁੰਚੀ ਹੈ। ਇਸ ਵੇਲੇ ਮੱਧ ਭਾਗ ਦੀ ਅਰਦਾਸ ਵਿੱਚ ਆਪਾਂ ਸ਼ਾਮਲ ਹੋਏ ਹਾਂ। ਵੱਡੇ ਭਾਗਾਂ ਵਾਲੇ ਹੋ ਔਰ ਸੰਗਤ ਨੂੰ ਸਿਨਮਰ ਬੇਨਤੀ ਹੈ ਕਿ ਸ਼ਾਮ ਦਾ ਜੋ ਆਰਤੀ ਆਰਤੀ ਦਾ ਕੀਰਤਨ, ਜੋ ਸੰਧਿਆ ਦਾ ਦੀਵਾਨ ਪਾਤਸ਼ਾਹ ਦਾ ਸਜਦਾ ਹੈ, ਉਸ ਦੀਵਾਨ ਵਿੱਚ ਸੰਧਿਆ ਵੇਲੇ ਦੇ ਆਰਤੀ ਆਰਤੀ ਦੇ ਸਮੇਂ ਵਿੱਚ ਵੀ ਪਾਤਸ਼ਾਹ ਦੇ ਦਰਬਾਰ ਵਿੱਚ ਪਹੁੰਚੋ, ਖੁਸ਼ੀਆਂ ਲਓ। ਔਰ ਆਓ ਹੁਣ ਸਾਰੀ ਸੰਗਤ ਭਾਈ ਕੜਾਹ ਪ੍ਰਸ਼ਾਦ ਦੀ ਦੇਗ ਲੈ ਕੇ ਆਪਣੀਆਂ ਆਪਣੀਆਂ ਸੇਵਾਵਾਂ ਵਿੱਚ ਜੁਟ ਜਾਓ। ਪ੍ਰੇਮ ਨਾਲ ਸੇਵਾ ਕਰਨੀ ਹੈ। ਸੇਵਾ ਕਰਦੇ ਸਮੇਂ ਕੋਈ ਕਿਸੇ ਦੀ ਨਿੰਦਿਆ ਚੁਗਲੀ ਵਾਲਾ ਬਚਨ ਨਹੀਂ ਕਰਨਾ, ਤਾਂ ਕਿ ਆਪਣੀ ਸੇਵਾ ਵਿਅਰਥ ਚਲੀ ਜਾਵੇ। ਸਾ ਸੇਵਾ ਕੀਤੀ ਸਫਲ ਹੈ ਜਿਤ ਸਤਿਗੁਰ ਕਾ ਮਨ ਮੰਨੇ। ਜਾਂ ਸਤਿਗੁਰ ਕਾ ਮਨ ਮੰਨਿਆ ਤਾਂ ਪਾਪ ਕਸੰਬਲ ਭੰਨੇ। ਸਾਡੀ ਸੇਵਾ ਪ੍ਰਵਾਨ ਹੋਣੀ ਚਾਹੀਦੀ ਹੈ। ਸੋ ਇਸ ਲਈ ਆਪਾਂ ਕੋਈ ਦੁਨਿਆਵੀ ਬਚਨ ਨਾ ਕਰੀਏ, ਕੇਵਲ ਆਪਾਂ ਸੇਵਾ 'ਚ ਜੁੜ ਕੇ ਹੀ ਆਪਣਾ ਜੀਵਨ ਸਫਲਾ ਬਣਾਈਏ। ਸੰਗਤ ਹੁਣ ਕੜਾਹ ਪ੍ਰਸ਼ਾਦ ਦੀ ਦੇਗ ਲੈ ਕੇ ਸੇਵਾ 'ਚ ਜੁਟ ਜਾਓ ਸਾਰੇ ਪਿਆਰ ਦੇ ਨਾਲ। ਔਰ ਕੱਲ੍ਹ ਦਾ ਜਿਹੜਾ ਭੋਗ ਦਾ ਸਮਾਂ ਹੋਵੇਗਾ 9 ਵਜੇ ਸਹੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਦੇ ਪਾਵਨ ਪਵਿੱਤਰ ਸ਼ਲੋਕ ਮੁਖਾਰਬਿੰਦ ਦੇ ਉਚਾਰੇ ਹੋਏ, ਉਹ 8:45 ਵਜੇ ਆਪ ਜੀ ਨੇ ਆ ਕੇ ਦਰਬਾਰ 'ਚ ਸਜ ਜਾਣਾ ਹੈ, ਲੇਟ ਨਹੀਂ ਹੋਣਾ। ਤਾਂ ਕਰਕੇ ਸਾਨੂੰ ਇਹ ਨਹੀਂ ਵੀ ਸਾਨੂੰ ਕੋਈ ਇਸ ਗੱਲ ਦਾ ਘਾਟਾ ਲੱਗੇ ਬਈ ਅਸੀਂ ਅੱਧੇ ਕੁ ਸ਼ਲੋਕ ਪੜ੍ਹੇ ਜਾ ਚੁੱਕੇ ਫਿਰ ਪਹੁੰਚੀਏ। ਨਹੀਂ ਭਾਈ, ਪੂਰਨ ਤੌਰ ਤੇ ਭਗਤੀ ਕਰੋ, ਟਾਈਮ ਸਿਰ ਪਹੁੰਚੋ। 8:45 ਵਜੇ ਆਪ ਇੱਥੇ ਸਾਜੋ ਦਰਬਾਰ 'ਚ, 9 ਵਜੇ ਤਕਰੀਬਨ ਭੋਗ ਨੌਵੇਂ ਪਾਤਸ਼ਾਹ ਦੇ ਸ਼ਲੋਕ ਸੁਣੋ ਬਹਿ ਕੇ। ਉਦੋਂ ਬਾਅਦ 10 ਵਜੇ ਤੱਕ ਅਰਦਾਸ ਹੋ ਕੇ ਤੇ ਫਿਰ ਆਪਾਂ 11 ਵਜੇ ਦੁਬਾਰਾ ਸੇਵਾਦਾਰਾਂ ਨੇ ਤਿਆਰੀ ਵੀ ਕਰਨੀ ਆ ਸਾਰੇ। 11 ਵਜੇ ਦੂਸਰੀ ਲੜੀ ਦੇ ਪ੍ਰਾਰੰਭ ਹੋਣਗੇ। ਔਰ ਨਾਲੇ ਕੱਲ੍ਹ ਨੂੰ 6 ਤਰੀਕ ਦਾ ਜੋ ਸਮਾਂ ਹੈ ਉਹਦੇ ਵਿੱਚ ਭਾਈ ਕੱਲ੍ਹ ਨੂੰ ਦਸਤਾਰ ਮੁਕਾਬਲਾ ਵੀ ਹੋਣਾ ਹੈ। 2 ਵਜੇ ਦਾ ਟਾਈਮ ਰੱਖਿਆ ਹੈ ਦਸਤਾਰ ਮੁਕਾਬਲੇ ਦਾ। ਇਹ ਨਹੀਂ ਵੀ ਦਸਤਾਰਾਂ ਤਾਂ ਬੱਚਿਆਂ ਨੇ ਬੰਨਣੀਆਂ, ਆਪਾਂ ਕੀ ਕਰਨ ਜਾਣਾ। ਨਹੀਂ ਭਾਈ, ਆਪਾਂ ਬੈਠ ਕੇ ਬੱਚਿਆਂ ਨੂੰ ਦਸਤਾਰਾਂ ਬੰਨ੍ਹਦੇ ਦੇਖਣਾ। ਕਿਉਂ ਦੇਖਣਾ?
ਤਾਂ ਦੇਖਣਾ ਵੀ ਸਾਨੂੰ ਪਤਾ ਲੱਗੇ ਵੀ ਸਾਡੇ ਸਿੱਖਾਂ ਦੇ ਬੱਚੇ ਵੀ ਇੰਨੀਆਂ ਸੋਹਣੀਆਂ ਦਸਤਾਰਾਂ ਬੰਨ੍ਹਦੇ ਹਨ। ਹੌਸਲਾ ਅਫਜ਼ਾਈ ਔਰ ਉਹਨਾਂ ਨੂੰ ਅਸੀਸ ਵੀ ਆਪਾਂ ਬਖਸ਼ਣੀ ਹੈ ਬੈਠ ਕੇ। ਸੋ ਉਹ ਪ੍ਰੋਗਰਾਮ ਆਪਾਂ ਮਿਸ ਨਹੀਂ ਕਰਨਾ, ਪੂਰਨ ਤੌਰ ਤੇ ਉਸ ਪ੍ਰੋਗਰਾਮ ਦੇ ਨਾਲ ਬੱਚਿਆਂ ਨੂੰ ਹੌਸਲਾ ਅਫਜ਼ਾਈ ਦੇਣੀ ਹੈ। ਆਪ ਸੰਗਤਾਂ ਨੇ 2 ਵਜੇ ਸ਼ੁਰੂ ਹੋਣਾ, ਤਕਰੀਬਨ 4 4:30 ਵਜੇ ਤੱਕ ਉਹ ਪ੍ਰੋਗਰਾਮ ਸਮਾਪਤ ਹੋ ਜਾਣਾ। ਫਿਰ ਆਪ ਜੀ ਜਾ ਕੇ ਆਰਤੀ ਦੇ ਟਾਈਮ ਵਾਪਸ ਆ ਸਕਦੇ ਹੋ, ਕਿਉਂਕਿ ਇਹ ਤਾਂ ਭਾਈ ਚੱਲ ਸੋ ਚੱਲ ਹੀ ਹੈ। ਇਹਦੇ ਵਿੱਚ ਕੋਈ ਇਹ ਨਹੀਂ ਵੀ ਆਪਾਂ ਕਹਿੰਦੇ ਹੁੰਦੇ ਆ ਵੀ ਜਿਹੜੇ ਜਿਨ੍ਹਾਂ ਨੇ ਅੰਦਰੋਂ ਪ੍ਰੀਤਾਂ ਲਾਈਆਂ, ਨਾ ਉਹ ਅੱਕਦੇ ਨਾ ਉਹ ਥੱਕਦੇ। ਬਸ ਮਹਾਰਾਜ ਕਿਰਪਾ ਕਰੇ, ਉਹ ਆਪੇ ਹੀ ਮਿਹਰਾਂ ਕਰਕੇ ਆਪਦੀ ਸੇਵਾ ਆਪਣੇ ਤੋਂ ਕਰਾਵੇ ਸਾਰਿਆਂ ਤੋਂ। ਤੋ ਆਪ ਪਿਆਰ ਨਾਲ ਇਹਨਾਂ ਸਮਿਆਂ ਤੋਂ ਲਾਹਾ ਲਓ। ਅਗਲੀਆਂ ਬੇਨਤੀਆਂ ਫਿਰ ਨਾਲ ਦੀ ਨਾਲ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਛੋਡ ਆਪਤ ਬਾਦ।